ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਦੁੱਧ ਦੀਆਂ ਕੀਮਤਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਤੋਂ ਬਾਅਦ ਦੇ ਵਿੱਚ ਲੋਕਾਂ ਦੀਆਂ ਜੇਬਾਂ ਦੇ ਉੱਤੇ ਸਿੱਧਾ ਅਸਰ ਪਵੇਗਾ। ਵੇਰਕਾ ਨੇ ਦੁੱਧ ਦੀਆਂ ਕੀਮਤਾਂ ਵਧਾਈਆਂ ਨੇ, ਦੋ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ ਹੈ, ਜੋ ਅੱਜ ਤੋਂ ਲਾਗੂ ਹੋ ਚੁੱਕਿਆ ਹੈ। ਯਾਨੀ ਕਿ ਜਿਹੜਾ ਵੀ ਦੁੱਧ ਤੁਸੀਂ ਵੇਰਕਾ ਦਾ ਚਾਹੇ ਅੱਧਾ ਕਿਲੋ ਦਾ ਚਾਹੇ ਕਿਲੋ ਦਾ ਪੈਕਟ ਲੈਂਦੇ ਹੋ, ਤੁਹਾਨੂੰ ਦੋ ਰੁਪਏ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਦੇਣੇ ਹੀ ਪੈਣਗੇ, ਕਿਉਂਕਿ ਉਹਦੇ ਉੱਤੇ ਰੇਟ ਪ੍ਰਿੰਟ ਹੋ ਕੇ ਆਉਂਦਾ ਹੈ ਤੇ ਉਹਦੀ ਡੇਟ ਹੁੰਦੀ ਹੈ ਕਿ ਕਦੋਂ ਤੱਕ ਤੁਸੀਂ ਵਰਤੋਂ ਦੇ ਵਿੱਚ ਲਿਆ ਸਕਦੇ ਹੋ, ਉਹ ਵੀ ਜ਼ਰੂਰ ਲੋਕ ਦੇਖਦੇ ਨੇ। ਤੇ ਹੁਣ ਰੇਟ ਵੀ ਦੇਖਣਾ ਪਵੇਗਾ, ਕਿਉਂਕਿ ਦੋ ਰੁਪਏ ਤੁਹਾਡੇ ਤੋਂ ਵੱਧ ਲਏ ਜਾਣਗੇ ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ। ਜਿੱਥੇ ਇੱਕ ਪਾਸੇ ਵੇਰਕਾ ਨੇ ਵਾਧਾ ਕੀਤਾ, ਵਾਧਾ ਲਾਗੂ ਹੋ ਗਿਆ, ਉੱਥੇ ਹੀ ਮਦਰ ਡੇਅਰੀ ਵਰਗੀਆਂ ਹੋਰ ਕਈ ਕੰਪਨੀਆਂ ਨੇ, ਕਈ ਸੰਸਥਾਵਾਂ ਨੇ ਜਿਨ੍ਹਾਂ ਨੇ ਆਪਣੇ ਦੁੱਧ ਦੇ ਰੇਟਾਂ ਦੇ ਵਿੱਚ ਵਾਧਾ ਕੀਤਾ, ਉਹਨਾਂ ਨੇ ਵੀ ਦੋ ਰੁਪਏ ਦੁੱਧ ਵਧਾ ਦਿੱਤਾ ਹੈ।
ਕਰਮਜੀਤ ਸਿੰਘ ਹੈ ਜੀ।
ਦੁੱਧ ਖਰੀਦਣ ਆਏ ਹੋ, ਕਿਵੇਂ ਲੱਗ ਰਿਹਾ ਦੋ ਰੁਪਏ ਰੇਟ ਵੱਧ ਗਿਆ ਜਿਹੜਾ?
ਤਾਂ ਸਰਕਾਰ ਦੀ ਮਰਜ਼ੀ ਹੈ ਜੀ, ਪਰ ਹੈ ਗਲਤੀ ਹੈ। ਜਦ ਇੱਕ ਤਾਂ ਮੰਦੇ ਦੀ ਮਾਰ ਪਹਿਲਾਂ ਹੀ ਲੋਕਾਂ ਨੂੰ ਬਹੁਤ ਪਈ ਹੋਈ ਆ ਤੇ ਸਰਕਾਰ ਉੱਪਰੋਂ ਰੇਟ ਵਧਾ ਰਹੀ ਹੈ।
ਲੱਗਦਾ ਆਮ ਘਰੇਲੂ ਜਿਹੜਾ ਰਸੋਈ ਗੈਸ ਦਾ ਬਜਟ ਤੇ ਅਸਰ ਹੈ?
ਬਿਲਕੁਲ ਪਏਗਾ ਜੀ, ਬਿਲਕੁਲ ਪਏਗਾ। ਲੋਕਾਂ ਨੂੰ ਤਾਂ ਪਹਿਲਾਂ ਹੀ ਕਮਾਈ ਘਟੀ ਹੋਈ ਹੈ ਜੀ ਤੇ ਸਰਕਾਰ ਉੱਪਰੋਂ ਰੇਟ ਵਧਾ ਰਹੀ ਹੈ। ਮਹਿਸੂਸ ਤਾਂ ਹਰੇਕ ਬੰਦਾ ਕਰੇਗਾ। ਜਿਹਨੇ ਚਾਰ ਕਿਲੋ ਲੈਣਾ ਉਹ ਤਿੰਨ ਕਿਲੋ ਲਏਗਾ, ਜਿਹਨੇ ਦੋ ਕਿਲੋ ਲੈਣਾ ਉਹ ਵੀ ਸੋਚੇਗਾ ਮੈਂ ਅੱਧਾ ਕਿਲੋ ਨਾ ਸਾਰ ਲਵਾਂ। ਹਰੇਕ ਨੂੰ ਫਰਕ ਤਾਂ ਬਿਲਕੁਲ ਜੀ, ਸਰਕਾਰ ਨੇ ਕੁਝ ਸੋਚ ਕੇ ਵਧਾਇਆ ਕਿਉਂਕਿ ਖਰਚੇ ਵਧ ਰਹੇ ਆ, ਸਰਕਾਰ ਦੇ ਵੀ ਖਰਚੇ ਵਧ ਰਹੇ ਹੋਏ ਆ, ਸਰਕਾਰ ਇਹ ਨਹੀਂ ਦੇ ਰਹੀ ਵੀ ਲੋਕਾਂ ਦੇ ਵੀ ਖਰਚੇ ਵਧ ਰਹੇ ਆ।
ਦੁੱਧ ਦੇ ਨਾਲ ਹੋਰ ਵੀ ਚੀਜ਼ਾਂ ਵਧੂਗੀਆਂ।
ਸਰਕਾਰ ਨੂੰ ਲੋਕਾਂ ਦਾ ਵੀ ਕੁਝ ਸੋਚਣਾ ਚਾਹੀਦਾ।
ਦੁੱਧ ਦੀ ਵੀ ਰੇਟ ਵਧਾ ਰਹੇ ਨੇ।
ਬਿਲਕੁਲ ਜੀ, ਹਰੇਕ ਬੰਦਾ ਵਧਾਊਗਾ।
ਕਿਵੇਂ ਦੇਖਦੇ ਕਿਵੇਂ?
ਮੇਰੇ ਹਿਸਾਬ ਨਾਲ ਸਰਕਾਰ ਨੂੰ ਇਹਦੇ ਬਾਰੇ ਪਹਿਲਾਂ ਸੋਚਣਾ ਚਾਹੀਦਾ, ਜਿਵੇਂ ਲੋਕਾਂ ਨੂੰ ਕਾਫੀ ਬੰਦਿਆਂ ਨੂੰ ਸਰਕਾਰ ਸਬਸਿਡੀ ਦੇ ਰਹੀ ਹੈ ਤੇ ਲੋਕਾਂ ਦੇ ਲਈ, ਆਮ ਬੰਦੇ ਲਈ ਵੀ ਤਾਂ ਦੇਖਣਾ ਚਾਹੀਦਾ ਵੀ ਉਹਨਾਂ ਨੂੰ ਛੋਟ ਮਿਲਣੀ ਚਾਹੀਦੀ ਹੈ। ਤੁਸੀਂ ਉਹ ਕੋਈ ਲੈਵਲ ਬਣਾਓ ਵੀ ਹਾਂ ਵੀ ਜਿਹੜਾ ਮੋਲ ਚੋਂ ਖਰੀਦਦਾ, ਕਿੱਥੋਂ ਖਰੀਦਦਾ, ਉਹਨੂੰ ਮਹਿੰਗਾ ਲਾ ਲਓ, ਜਿਹੜਾ ਆਮ ਦੁਕਾਨਾਂ ਤੋਂ ਖਰੀਦਦਾ ਉਹ ਉਹਦੇ ਲਈ ਘੱਟ ਲਾਉਣਾ ਚਾਹੀਦਾ। ਸਰਕਾਰ ਨੂੰ ਸੋਚਣਾ ਚਾਹੀਦਾ ਆਮ।
ਕੀ ਨਾਮ ਆ?
ਪੁੰਨੀ ਰਾਮ।
ਇਹ ਕਦੋਂ ਵਧੇ ਦੁੱਧ ਦੇ ਰੇਟ?
ਇਹ ਜੀ ਅੱਜ ਵਧਿਆ ਹੈ।
ਅੱਜ ਵਧਿਆ।
ਹਾਂਜੀ।
ਕਿੰਨਾ ਕੁ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ? ਕਿੱਦਾਂ?
ਪਰੇਸ਼ਾਨੀ ਦਾ ਸਾਹਮਣਾ ਹੈ ਹੀ ਹੈ ਲੋਕਾਂ ਨੂੰ। ਲੋਕਾਂ ਲੋਕਾਂ ਬਜਟ ਹਿੱਲ ਗਿਆ, ਪਰ ਸਾਨੂੰ ਲੱਗਦਾ ਰਾਤੋਂ ਰਾਤ ਕੀ ਹੋ ਗਿਆ, ਕੱਲ ਤਾਂ ਇਹ ਸੀ, ਅੱਜ ਦੁੱਧ ਵਧ ਗਿਆ।
ਦੇਣ ਲੱਗੇ ਉਹ ਕਹਿੰਦੇ ਹੋਣੇ ਬਹਿਸ।
ਸਰ ਹਾਂਜੀ ਹਾਂਜੀ, ਉਹ ਤਾਂ ਕਰੋਨੇ ਲਿਆਏ ਹੁੰਦਾ ਪਿਆ, ਕੱਲ ਦੇ ਸਾਨੂੰ ਅੱਜ ਤੱਕ ਫਿਰ ਸਵੇਰੇ ਰੇਟ ਵਧ ਗਿਆ।
ਕਿੰਨਾ ਰੇਟ ਕਿੰਨਾ ਵਧਿਆ?
ਰੇਟ ਦੋ ਰੁਪਏ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।